ਜਿਲ੍ਹਾ ਸੰਗਰੂਰ ਦੇ ਪਿੰਡ ਬਿਜਲਪੁਰ ਦਾ ਨੌਜਵਾਨ ਕੈਨੇਡਾ ਪੁਲੀਸ ਵਿੱਚ ਭਰਤੀ ਹੋਇਆ ਹੈ। ਅੱਜ ਉਹਨਾਂ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਇੱਕ ਪਾਸੇ ਪਰਿਵਾਰ ਵਿੱਚ ਖੁਸ਼ੀ ਵੀ ਬਹੁਤ ਹੈ ਕਿ ਉਹਨਾਂ ਦਾ ਪੁੱਤਰ ਕੈਨੇਡਾ ਦੀ ਪੁਲਿਸ ਵਿੱਚ ਭਰਤੀ ਹੋਇਆ ਹੈ, ਪਰੰਤੂ ਨਾਲ ਹੀ ਇਸ ਗੱਲ ਦਾ ਵੀ ਅਫਸੋਸ ਹੈ ਕਿ ਜੇਕਰ ਇੱਥੋਂ ਦੀਆਂ ਸਰਕਾਰਾਂ ਨੌਕਰੀ ਦੇਣ ਅਤੇ ਸਾਡਾ ਪੁੱਤਰ ਪੰਜਾਬ ਦੀ ਪੁਲਿਸ ਵਿੱਚ ਭਰਤੀ ਹੁੰਦਾ ਤਾਂ ਇਹੀ ਖੁਸ਼ੀ ਦੁੱਗਣੀ ਚੁੱਗਣੀ ਹੋਣੀ ਸੀ। ਲੜਕੇ ਦੀ ਮਾਤਾ ਨੇ ਕਿਹਾ ਕਿ ਖੁਸ਼ੀ ਬਹੁਤ, ਜੇਕਰ ਇਹ ਖੁਸ਼ੀ ਸਾਡੇ ਪੁੱਤ ਨੌਕਰੀ ਪੰਜਾਬ ਮਿਲਦੀ ਤਾਂ ਹੋਰ ਵੀ ਹੋਣੀ ਸੀ। ਮਾਤਾ ਨੇ ਕਿਹਾ ਕਿ ਸਾਡਾ ਲੜਕਾ ਸ਼ੁਰੂ ਤੋਂ ਹੀ ਪੜ੍ਹਨ ਅਤੇ ਖੇਡਣ ਵਿੱਚ ਹੁਸ਼ਿਆਰ ਸੀ ਅਤੇ ਸਾਨੂੰ ਪੱਕੀ ਉਮੀਦ ਵੀ ਸੀ ਕਿ ਉਹ ਇੱਕ ਨਾ ਇੱਕ ਦਿਨ ਨਾਮ ਜ਼ਰੂਰ ਚਮਕਾਏਗਾ। ਪਰੰਤੂ ਮਾਤਾ ਨੇ ਮਨ ਭਰਦਿਆਂ ਕਿਹਾ ਕਿ ਜੋ ਸਾਡੇ ਪੁੱਤ ਦਾ ਸਾਡੇ ਵਿਚਕਾਰ ਫਾਸਲਾ ਹੈ, ਇਹ ਕਦੋਂ ਪੂਰਾ ਹੋਵੇਗਾ? ਜੇਕਰ ਸਾਡਾ ਬੱਚਾ ਅੱਜ ਸਾਡੇ ਕੋਲ ਹੁੰਦਾ ਤਾਂ ਸਾਡੀ ਖੁਸ਼ੀ ਨੂੰ ਚਾਰ ਚੰਨ ਲੱਗ ਜਾਣੇ ਸੀ। ਲੜਕੇ ਦੇ ਮਾਤਾ-ਪਿਤਾ, ਭੈਣਾਂ ਅਤੇ ਪਿੰਡ ਵਾਸੀਆਂ ਨੇ ਸਰਕਾਰ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦਿਆਂ ਇਸ ਗੱਲ ਦਾ ਰੋਸ ਵੀ ਜ਼ਾਹਰ ਕੀਤਾ ਕਿ ਸਰਕਾਰਾਂ ਦੀਆਂ ਗਲਤੀਆਂ ਕਾਰਨ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਰਹੇ ਹਨ। ਜਿਹੜੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਚੰਗੀਆਂ ਨੌਕਰੀਆਂ ਮਿਲਦੀਆਂ ਹਨ, ਉਹਨਾਂ ਨੂੰ ਪੰਜਾਬ ਵਿੱਚ ਚੰਗੀਆਂ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਜਾ ਸਕਦੀਆਂ? ਦੁੱਖ ਦੀ ਗੱਲ ਹੈ ਕਿ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੀ ਵਾਗਡੋਰ ਕੌਣ ਸੰਭਾਲੇਗਾ? ਪੰਜਾਬ ਦੇ ਵਧੀਆ ਪੜ੍ਹੇ ਲਿਖੇ, ਤੇਜ਼ ਤਰਾਰ, ਰੋਸ਼ਨ ਦਿਮਾਗਾਂ ਵਾਲੇ ਨੌਜਵਾਨ ਤਾਂ ਵਿਦੇਸ਼ਾਂ ਵਿੱਚ ਜਾ ਕੇ ਚੰਗਾ ਭਵਿੱਖ ਬਣਾ ਰਹੇ ਹਨ।
ਹਾਂਜੀ,
ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਜੀ, ਸਾਬਕਾ ਸਰਪੰਚ।
ਕਿਹੜਾ ਪਿੰਡ ਹੈ ਜੀ?
ਬਿਜਲਪੁਰ ਜੀ।
ਅਹ ਦਰਸ਼ਨ ਸਿੰਘ ਜੀ, ਤੁਹਾਡਾ ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਪੁਲਿਸ ਦੇ ਵਿੱਚ ਜੁਆਇਨ ਕੀਤਾ ਹੈ। ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ, ਬਹੁਤ ਬ- ਹੱਦੋਂ ਵੱਧ ਖੁਸ਼ੀ ਹੈ ਜੀ। ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ। ਪਰ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਹੈ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ। ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ, ਚੰਗੀਆਂ ਸੇਧ ਦੇਣ, ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ, ਸਾਡੇ ਬੱਚੇ ਬਾਹਰ ਨਾ ਜਾਣ। ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ 'ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਦੇ ਕੋਲੇ ਰੱਖੀਏ, ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ।
ਤੁਹਾਡੇ ਕੱਲਾ ਕੱਲਾ ਬੇਟਾ ਸੀ, ਅੱਜ ਬਾਹਰ ਮਤਲਬ ਕਿ ਜਿਹੜੀ ਖੁਸ਼ੀ ਆ, ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ, ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ, ਬੜੀ ਖੁਸ਼ੀ ਹੈ। ਪਰ ਸਾਨੂੰ ਇੰਨਾ ਕੁ ਹੈ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਦੇ ਦੇਸ਼ 'ਚ ਰਹਿ ਕੇ, ਆਪਦੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ, ਉਰੇ ਮੁਲਾਜ਼ਮ ਹੁੰਦਾ, ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ। ਪਰ ਅੱਜ ਫੇਰ ਵੀ ਸਾਨੂੰ ਮਹਿਸੂਸ ਕ- ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ, ਅਸੀਂ ਉਰੇ ਖੁਸ਼ੀ ਮਨਾ ਰਹੇ ਹਾਂ। ਕਿੱਥੇ ਜੇ ਉਰੇ ਵਾਲੀਆਂ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰਜੀਤ ਕੌਰ ਹੈ ਬੇਟਾ।
ਤੁਹਾਡੇ ਕੌਣ ਲੱਗਦੇ ਨੇ ਕੁਲਜੀਤ ਜੀ?
ਪੋਤਾ ਹੈ ਜੀ ਉਹਨਾਂ ਦਾ।
ਤੁਹਾਡੇ ਪੋਤੇ ਪੋਤੇ ਉਹ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਦਾ, ਪੰਜਾਬ ਦਾ, ਇੰਡੀਆ ਦਾ, ਕੀ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਹਾਂਜੀ। ਬਹੁਤ ਖੁਸ਼ੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਵੰਸ ਕੌਰ ਹੈ ਵੀਰੇ।
ਅਹ ਕੁਲਜੀਤ, ਤੁਹਾਡੇ ਬੇਟੇ ਨੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਬਿਜਲਪੁਰ ਦਾ ਤੇ ਪੰਜਾਬ ਦਾ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ। ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ। ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਿਸ 'ਚ ਬ- ਲੱਗਣਾ। ਬਸ ਉਰੇ ਵਧੀਆ ਪੜ੍ਹਦਾ ਸੀ, ਖੇਡਦਾ ਵੀ ਸੀ, ਬਹੁਤ ਵਧੀਆ ਸੀ। ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ।
ਤੇ ਸਟੱਡੀ ਵੀ ਕੀਤੀ ਹੈ, ਆਪਦੇ ਸਰੀਰ ਵੀ ਫਿੱਟ ਰੱਖਿਆ, ਸਾਰਾ ਕੁਝ ਵਧੀਆ ਕੀਤਾ, ਜੌਬ ਮਿਲੀ ਹੈ ਵੀਰੇ, ਖੁਸ਼ੀ ਬਹੁਤ ਹੈ।
ਹੂੰ
ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ, ਔਖਾ ਬਹੁਤ ਜ਼ਿਆਦਾ।
ਹੂੰ ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਸ- ਜਿਹੜੀ ਖੁਸ਼ੀ 'ਚ ਹੋਰ ਵੀ ਜ਼ਿਆਦਾ ਹਿਸਾਬ ਤੁਹਾਡੇ 'ਚ ਸ਼ਾਮਲ ਹੋਣਾ ਸੀ ਅੱਜ?
ਮਿਲ ਜਾ ਮਿਲ ਜਾਣੀ ਸੀ ਵੀਰੇ, ਉਹਨੇ ਉਹਨੇ ਯੂਨੀਵਰਸਿਟੀ ਟਰਾਇਲ ਦਿੱਤੇ ਤੀ ਉਰੇ, ਬਸ ਉਹਨੂੰ ਉਰੇ ਵਾਲੀਆਂ ਸਰਕਾਰਾਂ ਦਾ ਪਤਾ, ਉਰੇ ਦੂਸਰਾ ਬੱਚਾ ਰੱਖ ਲਿਆ, ਇਹ ਉਹ ਕਰਤਾ, ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ, ਨਹੀਂ ਉਹ ਤਾਂ ਜਾਂਦਾ ਨਹੀਂ ਸੀ, ਖੁਸ਼ੀ ਨਹੀਂ ਸੀ।
ਹੂੰ
ਉਹ ਉਰੇ ਕਰ ਲੈਂਦਾ, ਬਹੁਤ ਕੁਝ ਕਰ ਲੈਂਦਾ ਉਰੇ ਉਹ। ਸਾਨੂੰ ਮਾਣ ਵੀ ਤੀ ਬਚਪਨ ਤੋਂ ਹੀ, ਉਹ ਛੋਟਾ ਹੁੰਦਾ ਪੂਰਾ। ਫਿਰ ਦੋ ਹਜ਼ਾਰ ਜਦੋਂ ਸੱਤ ਚ ਵਰਲਡ ਕੱਪ ਚੱਲਿਆ, ਉਦੋਂ ਉਹਨੂੰ ਬਹੁਤ ਖੁਸ਼ੀ ਤੀ ਵੀ ਮੈਂ ਖੇਡਿਆ, ਛੋਟਾ ਜਿਹਾ ਹੁੰਦਾ ਸੀ ਉਦੋਂ ਉਹ।
ਹੂੰ
ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ, ਸ਼ਮਸਪੁਰ ਉਰੀ, ਉਹ ਸਾਡੇ ਰਿਸ਼ਤੇਦਾਰ ਸੀ, ਉਹਨਾਂ ਕੋਲੇ ਜਾਂਦਾ ਖੇਡਦਾ, ਬਹੁਤ ਵਧੀਆ ਕਰਦਾ ਤੀ। ਮਿਹਨਤ ਬਹੁਤ ਕੀਤੀ ਵੀਰੇ, ਉਰੋਂ ਭੱਟੀਵਾਲ ਤੱਕਰ, ਗੁਰੂ ਘਰ ਤੱਕਰ ਭੱਜਣ ਜਾਂਦਾ ਸੀ। ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰਿਆ। ਹੁਣ ਵੀ ਉਹਨੇ ਜਿਹੜੀ ਆਹ ਜੁਆਇਨਿੰਗ ਲਈ ਆ ਪੁਲਿਸ 'ਚ, ਬਹੁਤ ਜ਼ਿਆਦਾ ਸਟਰਗਲ ਕਰਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਜੀਤ ਸਿੰਘ ਦੀ ਵੱਡੀ ਸਿਸਟਰ ਹਾਂ ਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉੱਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉੱਧਰ ਜਾ ਕੇ ਨੌਕਰੀ ਹਾਸਲ ਕੀਤੀ ਹੈ ਜੀ। ਬਟ ਜੇ ਉਹ ਇਹੀ ਜੋਬ ਇੱਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ, ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇ ਇੱਧਰ ਪੰਜਾਬ 'ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ। ਬਟ ਅਸੀਂ ਅੱਜ ਵੀ ਉਹ 'ਤੇ ਪ੍ਰਾਊਡ ਫੀਲ ਕਰਦੇ ਹਾਂ ਜੀ ਕਿ ਉਹਨੇ ਅੱਜ ਮਤਲਬ ਉੱਧਰ ਜਾ ਕੇ, ਉਸ ਬਾਹਰਲੀ ਧਰਤੀ 'ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ।
ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ, ਕਿਉਂਕਿ ਸਾਡੇ ਤੋਂ ਛੋਟਾ ਹੀ ਦੋਨਾਂ ਤੋਂ, ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਜੀ। ਅੱਜ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ, ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ ਜੀ।
ਹਾਂਜੀ। ਕੀ ਨਾਮ ਹੈ ਤੁਹਾਡਾ?
ਸਤਿਗੁਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਬਿਜਲਪੁਰਾ ਜੀ।
ਸਤਿਗੁਰੂ ਜੀ, ਤੁਹਾਡੇ ਪਿੰਡ ਦੇ ਬੱਚੇ ਕੁਲਜੀਤ ਸਿੰਘ ਨੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਹੈ, ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ।
ਹਾਂਜੀ,
ਕੀ ਕਿੰਨੀ ਖੁਸ਼ੀ ਹੈ ਪਿੰਡ ਵਾਸੀਆਂ ਨੂੰ?
ਬਹੁਤ ਵੱਡੀ ਖੁਸ਼ੀ ਹੈ ਜੀ, ਸਾਡੇ ਪਿੰਡ ਦਾ ਨਾਮ ਉੱਚਾ ਹੋਇਆ ਅਤੇ ਖਾਸ ਕਰਕੇ ਸਰਦਾਰ ਦਰਸ਼ਨ ਸਿੰਘ ਵੀ ਵਧਾਈ ਦੇ ਪਾਤਰ ਨੇ, ਮਾਤਾ ਅਤੇ ਉਹਨਾਂ ਨੇ ਸਭ ਤੋਂ ਵੱਡੇ ਟੀਚਰ ਪਹਿਲਾਂ ਮਾਂ ਪਿਓ ਹੁੰਦੇ ਨੇ ਬੱਚੇ ਦੇ ਜੀ।
ਹੂੰ ਹੂੰ
ਠੀਕ ਹੈ ਜੀ, ਬਹੁਤ ਵਧੀਆ ਖੁਸ਼ੀ ਹੈ ਜੀ, ਬੱਚੇ ਨੇ ਜਾ ਕੇ ਉਹਦਾ ਤਰੱਕੀ ਕੀਤੀ ਹੈ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਵੀ ਥੋੜ੍ਹਾ ਜਿਹਾ ਇੱਕ ਫੀਲ ਹੈ, ਜਿਵੇਂ ਹੁਣ ਮਾਂ ਪਿਓ ਦੱਸਦੇ ਨੇ ਸਾਰੇ, ਆਪਾਂ ਇਹ ਫੀਲ ਕਰਦੇ ਹਾਂ ਵੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਸਾਡਾ ਬੱਚਾ ਉਰੀ ਰਹਿ ਕੇ ਤਰੱਕੀ ਕਰਦਾ, ਉਹ ਜ਼ਿਆਦਾ ਵਧੀਆ ਸੀ।
ਹੂੰ ਹੂੰ
ਇਹ ਇਹੀ ਫੀਲ ਹੈ ਜੀ। ਹੋਰ ਤਾਂ ਬੱਚੇ ਨੇ ਵਧੀਆ ਤਰੱਕੀ ਕੀਤੀ ਹੈ, ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ ਹੈ, ਬਹੁਤ ਬਹੁਤ ਚੰਗੀ ਗੱਲ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਤੁਹਾਡੇ ਭਾਣਜੇ ਨੇ ਕੈਨੇਡਾ ਦੇ ਵਿੱਚ ਵੱਡਾ ਨਾਮ ਬਣਾਇਆ ਪੰਜਾਬ ਦਾ, ਆਪਣੇ ਪਿੰਡ ਦਾ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਅੱਜ ਪਰਿਵਾਰ ਖੁਸ਼ੀ ਮਨਾ ਰਹੇ ਹਾਂ ਅਸੀਂ ਅਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆ ਵੀ ਜੇ ਕਿਤੇ ਸਰਕਾਰਾਂ ਇੱਥੇ ਉਹਨੂੰ ਕੋਈ ਇਸ ਤਰ੍ਹਾਂ ਦੀ ਜੋਬ ਦਿੰਦੀਆਂ ਤਾਂ ਉਹ ਜ਼ਿਆਦਾ ਖੁਸ਼ੀ ਸੀ, ਬੱਚਾ ਘਰ ਰਹਿੰਦਾ।
ਹੂੰ
ਹਰ ਇੱਕ ਬੱਚਾ ਲਾ ਲਓ ਤੁਸੀਂ ਇੱਥੇ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ ਹੈ। ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆ ਆ ਰਹੀਆਂ ਨੇ ਕੰਮ ਕਰਨ ਨੂੰ, ਪਰ ਫਿਰ ਵੀ ਬੱਚੇ ਕਰ ਰਹੇ ਨੇ। ਜੇ ਇੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ ਹੈ, ਇਹ ਇੱਥੇ ਹੀ ਰਹਿੰਦਾ। ਸਰਕਾਰਾਂ ਜੇ ਇਹਨਾਂ ਨੂੰ ਇੱਥੇ ਉਹ ਕਰਦੀਆਂ, ਪੈਸਾ ਵੀ ਉਰੇ ਰਹਿੰਦਾ, ਬੱਚੇ ਵੀ ਉਰੇ ਰਹਿੰਦੇ। ਸਾਡਾ ਸਾਰਾ ਕਰੀਮ ਹੈ ਜਿਹੜੀ ਮਤਲਬ ਬੱਚਿਆਂ ਨੇ ਜਿਹਨਾਂ ਨੇ ਕੁਛ ਬਣਨਾ ਹੈ, ਉਹ ਬੱਚੇ ਸਾਰੇ ਉੱਧਰ ਜਾ ਰਹੇ ਨੇ। ਪੰਜਾਬ ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ, ਰੁਕ ਜਾਊਗਾ। ਕਿੱਥੋਂ ਚੱਲੂਗਾ ਬ- ਬ- ਕਾਰੋਬਾਰ, ਕਿੱਥੋਂ ਇੰਜੀਨੀਅਰ, ਕਿੱਥੋਂ ਕੀ ਕੁਛ ਆਊਗਾ।